ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
Sydney 'ਚ ਵੈਸਟ ਇੰਡੀਜ਼ ਤੇ ਦੱਖਣੀ ਅਫਰੀਕਾ ਵਿਚਾਲੇ ਖੇਡੇ ਗਏ ਮੈਚ 'ਚ ਅਫਰੀਕੀ ਟੀਮ ਨੇ ਦੋ ਸੌ ਸਤਵੰਜਾ ਦੌੜਾਂ ਨਾਲ ਜਿੱਤ ਦਰਜ ਕੀਤੀ। ਦੱਖਣੀ ਅਫਰੀਕਾ ਦੀ ਟੀਮ ਦੇ ਚਾਰ ਸੌ ਅੱਠ ਦੌੜਾਂ ਦੇ ਸਕੋਰ ਦੇ ਜਵਾਬ 'ਚ ਵੈਸਟ ਇੰਡੀਜ਼ ਦੀ ਟੀਮ ਇੱਕ ਸੌ ਇਕਵੰਜਾ ਦੌੜਾਂ ਹੀ ਬਣਾ ਸਕੀ। ਇਸ ਮੈਚ 'ਚ ਅਫਰੀਕੀ ਟੀਮ ਦੇ ਜਿੱਤ ਦੇ ਹੀਰੋ ਬਣੇ ਏਬੀ ਡਿਵਿਲੀਅਰਸ। ਛਿਆਹਠ ਗੇਂਦਾਂ ਤੇ ਇੱਕ ਸੌ ਬਾਹਠ ਦੌੜਾਂ ਦੀ ਨਾਬਾਦ ਪਾਰੀ ਖੇਡਣ ਵਾਲੇ ਡਿਵਿਲੀਅਰਸ ਨੂੰ ਮੈਨ ਆਫ the match ਚੁਣਿਆ ਗਿਆ। ਇਸ ਮੈਚ 'ਚ ਦੱਖਣੀ ਅਫਰੀਕਾ ਦੀ ਟੀਮ ਨੇ ਪਹਿਲਾਂ ਬੱਲੇਬਾਜ਼ੀ ਕਰਦਿਆਂ ਧੀਮੀ ਸ਼ੁਰੂਆਤ ਕੀਤੀ। ਕੁਇੰਟਨ ਡਿਕੌਕ ਸਿਰਫ ਬਾਰਾਂ ਦੌੜਾਂ ਬਣਾ ਕੇ ਹੀ ਪਵੇਲੀਅਨ ਪਰਤ ਗਏ। ਫਿਰ ਅਫਰੀਕੀ ਪਾਰੀ ਨੂੰ ਹਾਸ਼ਿਮ ਆਮਲਾ ਅਤੇ ਫਫ ਡੁਪਲੇਸੀ ਨੇ ਮਿਲ ਕੇ ਸੰਭਾਲਿਆ। ਦੋਨਾਂ ਨੇ ਅਰਧ ਸੈਂਕੜੇ ਠੋਕੇ ਅਤੇ ਦੂਜੇ ਵਿਕਟ ਲਈ ਇੱਕ ਸੌ ਸਤਾਈ ਦੌੜਾਂ ਦੀ ਸਾਂਝੇਦਾਰੀ ਕੀਤੀ। ਫਿਰ ਤੀਹਵੇਂ ਓਵਰ 'ਚ ਆਮਲਾ ਅਤੇ ਡੁਪਲੇਸੀ ਦੇ ਵਿਕਟ ਡਿੱਗੇ, ਪਰ ਫਿਰ ਸ਼ੁਰੂ ਹੋਈ ਚੌਕੇ ਛੱਕਿਆਂ ਦੀ ਵਰਖਾ, ਕਿਉਂਕਿ ਮੈਦਾਨ ਤੇ ਪਹੁੰਚ ਗਏ ਸੀ ਏਬੀ ਡਿਵਿਲੀਅਰਸ। ਡਿਵਿਲੀਅਰਸ ਨੇ ਛਿਆਹਠ ਗੇਂਦਾਂ ਤੇ ਇੱਕ ਸੌ ਬਾਹਠ ਨਾਬਾਦ ਦੌੜਾਂ ਬਣਾਈਆਂ। ਡਿਵਿਲੀਅਰਸ ਨੇ ਆਪਣੀ ਪਾਰੀ ਦੌਰਾਨ ਸਤਾਰਾਂ ਚੌਕੇ ਤੇ ਅੱਠ ਛੱਕੇ ਠੋਕੇ। ਡਿਵਿਲੀਅਰਸ ਦੀ ਧਮਾਕੇਦਾਰ ਪਾਰੀ ਨੇ ਅਫਰੀਕੀ ਟੀਮ ਨੂੰ ਚਾਰ ਸੌ ਅੱਠ ਦੌੜਾਂ ਦੇ ਸਕੋਰ ਤੱਕ ਪਹੁੰਚਾ ਦਿੱਤਾ। ਡਿਵਿਲੀਅਰਸ ਨੇ ਸਿਰਫ ਤੀਹ ਗੇਂਦਾਂ ਤੇ ਆਪਣਾ ਅਰਧ ਸੈਂਕੜਾ ਪੂਰਾ ਕੀਤਾ। ਫਿਰ ਡਿਵਿਲੀਅਰਸ ਨੇ ਤਾਬੜਤੋੜ ਬੱਲੇਬਾਜ਼ੀ ਕਰਦਿਆਂ ਬਵੰਜਾ ਗੇਂਦਾਂ ਤੇ ਸੈਂਕੜਾ ਠੋਕਿਆ। ਸੈਂਕੜੇ ਤੱਕ ਪਹੁੰਚਦਿਆਂ ਡਿਵਿਲੀਅਰਸ ਨੇ ਬਾਰਾਂ ਚੌਕੇ ਤੇ ਤਿੰਨ ਛੱਕੇ ਜੜੇ। ਡਿਵਿਲੀਅਰਸ ਨੇ ਪਾਰੀ ਨੂੰ ਅੱਗੇ ਵਧਾਉਂਦਿਆਂ ਵਨਡੇ ਇਤਿਹਾਸ ਦੀਆਂ ਸਭ ਤੋਂ ਤੇਜ਼ ਇੱਕ ਸੌ ਪੰਜਾਹ ਦੌੜਾਂ ਵੀ ਪੂਰੀਆਂ ਕੀਤੀਆਂ। ਡਿਵਿਲੀਅਰਸ ਨੇ ਚੌਂਹਠ ਗੇਂਦਾਂ ਤੇ ਇੱਕ ਸੌ ਪੰਜਾਹ ਦੌੜਾਂ ਬਣਾਈਆਂ ਅਤੇ ਵਿਸ਼ਵ ਰਿਕਾਰਡ ਸਥਾਪਿਤ ਕੀਤਾ। ਹੁਣ ਕ੍ਰਿਕਟ ਇਤਿਹਾਸ ਦਾ ਸਭ ਤੋਂ ਤੇਜ਼ ਸੈਂਕੜਾ ਅਤੇ ਸਭ ਤੋਂ ਤੇਜ਼ ਇੱਕ ਸੌ ਪੰਜਾਹ ਰਨ ਡਿਵਿਲੀਅਰਸ ਦੇ ਨਾਂ ਦਰਜ ਨੇ। ਜਵਾਬ 'ਚ ਵੈਸਟ ਇੰਡੀਜ਼ ਦੀ ਟੀਮ ਦਾ ਕੋਈ ਵੀ ਬੱਲੇਬਾਜ਼ ਜ਼ਿਆਦਾ ਸਮਾਂ ਕ੍ਰੀਜ਼ ਤੇ ਟਿਕ ਨਹੀਂ ਸਕਿਆ ਅਤੇ ਵੈਸਟ ਇੰਡੀਜ਼ ਦੀ ਪੂਰੀ ਟੀਮ ਇੱਕ ਸੌ ਇਕਵੰਜਾ ਦੌੜਾਂ ਤੇ ਹੀ ਢੇਰ ਹੋ ਗਈ। ਅਫਰੀਕੀ ਗੇਂਦਬਾਜ਼ ਇਮਰਾਨ ਤਾਹਿਰ ਨੇ ਪੰਤਾਲੀ ਦੌੜਾਂ ਦੇ ਕੇ ਪੰਜ ਵਿਕਟ ਹਾਸਲ ਕੀਤੇ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ।
Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ।
ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.